ਬਾਬਾ, ਬੋਤਲਾਂ ਦੀ ਰਾਜਨੀਤੀ ਕਰਨ ਵਾਲੇ ਨਹੀਂ ਅਸੀਂ, ਬੋਤਲਾਂ ਦੀ ਰਾਜਨੀਤੀ ਨਹੀਂ ਆਪਣੀ। ਬਾਬਾ, ਬੋਤਲਾਂ ਦੀ ਰਾਜਨੀਤੀ ਕਰਨ ਵਾਲੇ ਨਹੀਂ ਅਸੀਂ, ਬੋਤਲਾਂ ਦੀ ਰਾਜਨੀਤੀ ਨਹੀਂ ਆਪਣੀ। ਅੱਛਾ, ਅ- ਅਸੀਂ ਬਾਈ ਜੀ ਇਹੀ ਇਹੀ ਪ੍ਰਚਾਰ ਰਹੇ ਹਾਂ ਜਿਹੜਾ ਲੋਕਾਂ ਦੇ ਵਿੱਚ ਸੱਚ ਹੈ। ਅਸੀਂ ਸੱਚ ਦੇ ਅ, ਸੱਚ ਦੀ ਲੜਾਈ ਹੈ ਜਿਹੜੀ ਸਾਡੀ, ਉਹ ਝੂਠ ਦੇ ਨਾਲ ਜਾਰੀ ਆ। ਦੂਜੀ ਲੜਾਈ ਸਾਡੀ ਇਹ ਹੈ ਕਿ ਦਿੱਲੀ ਵਰਸਸ ਪੰਜਾਬ ਆ। ਇਹ ਇਹਨਾਂ ਨੇ ਇੱਕ ਇੱਕ ਸੀਟ ਲੜਨੀ ਆ, ਇੱਕ ਇੱਕ ਟਿਕਟ ਇਹਨਾਂ ਦੀ, ਤੇ ਵਾਅਦੇ ਸਰਕਾਰ ਦੇ ਕਰਦੇ ਆ, ਪੂਰੀ ਸਰਕਾਰ ਦੇ। ਤੇ ਜਿਹੜੇ ਦੋ ਹਜ਼ਾਰ ਬਾਈ ਚ ਲੋਕਾਂ ਨੂੰ ਚੋਣ ਮੈਨੀਫੈਸਟੋ ਜਾਰੀ ਕਰਕੇ ਤੁਸੀਂ ਵਾਅਦੇ ਕੀਤੇ ਸੀ, ਉਹਨਾਂ ਤੇ ਕੀਤਾ ਕੁਝ? ਤਾਂ ਸਾਡਾ ਤਾਂ ਸਾਫ਼ ਜਿਹਾ ਸਿੱਧਾ ਜਿਹਾ ਸਵਾਲ ਹੈ ਇਹਨਾਂ ਨੂੰ, ਜਿਹੜੇ ਸਾਡੇ ਗੁਰੂ ਦੀ ਬੇਅਦਬੀ ਦਾ ਨਹੀਂ ਕੁਝ ਕਰ ਸਕੇ, ਦੋਸ਼ੀਆਂ ਨੂੰ ਕਾਰਵਾਈਆਂ ਨਹੀਂ ਉਹਨਾਂ ਤੇ ਕਰ ਸਕੇ, ਸਜ਼ਾਵਾਂ ਨਹੀਂ ਦੇ ਸਕੇ, ਉਹ ਪੰਜਾਬ ਦਾ ਭਵਿੱਖ ਕਿੱਥੋਂ ਬਚਾ ਲੈਣਗੇ?
ਤੁਸੀਂ ਆਪਣਾ ਭਾਸ਼ਣ ਦੇ ਰਹੇ ਸੀ ਤਾਂ ਕਾਂਗਰਸ ਵਾਲਿਆਂ ਦੀ ਬੱਸ ਲੰਘੀ, ਤਾਂ ਉਹ ਆਪਣੇ ਕਾਂਗਰਸ ਪਾਰਟੀ ਦੇ
ਕੋਈ ਫਰਕ ਨਹੀਂ ਪੈਂਦਾ ਬਾਈ ਜੀ, ਦੋ ਮਿੰਟ ਬੰਦ ਕਰ ਲੈ ਸਪੀਕਰ।
ਬਾਈ, ਮਾਨਸਿਕਤਾ, ਮਾਨਸਿਕਤਾ ਬਾਈ, ਮਾਨਸਿਕਤਾ ਇਹ। ਇਹ ਲੋਕ ਇਹ ਨਹੀਂ ਸਮਝ ਰਹੇ ਵੀ ਅੱਜ ਨਵੰਬਰ ਮਹੀਨਾ ਚੱਲੀ ਜਾਂਦਾ, ਸਾਡੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਸਾਨੂੰ ਜਿਉਂਦਿਆਂ ਸਾੜਿਆ ਗਿਆ, ਸਾਨੂੰ ਘਰੋਂ ਬੇਘਰ ਕੀਤਾ ਗਿਆ ਇੱਕ ਬੰਦੇ ਪਿੱਛੇ, ਇੱਕ ਬੰਦੇ ਪਿੱਛੇ। ਤਾਂ ਇਹ ਇਹ ਅੱਜ ਉਹ ਬੰਦੇ ਦੇ ਭਗਤ ਬਣ ਕੇ ਚੱਲ ਰਹੇ ਆ। ਸਾਨੂੰ ਗੁਰੂ ਦੀ ਬੇਅਦਬੀ ਦਾ ਦਰਦ ਨਹੀਂ, ਅਸੀਂ ਪੱਗਾਂ 'ਚ ਸਹੀ ਫਸਾਏ ਆ ਇਕੱਲੇ। ਅੱਜ ਵੀ ਉਹ ਉਹ ਤੇ ਪੰਜ ਸਾਲ ਇਹ ਟਪਾ ਗਏ, ਤਿੰਨ ਸਾਲ ਇਹਨਾਂ ਨੇ ਟਪਾ ਤੇ। ਅਸੀਂ ਸਵਾਲ ਕੀਤਾ ਇਹਨਾਂ ਨੂੰ, ਜਿਹੜੇ ਲੋਕਾਂ ਦੇ ਆ ਲੋਕਾਂ ਦੇ ਖਿਲਾਫ ਸਰਕਾਰ ਆਈ ਸੀ, ਮਾੜਾ ਚੈੱਕ ਕਰਾਇਓ ਬਾਈ, ਲੋਕਾਂ ਨੂੰ ਵੀ ਪਤਾ ਲੱਗ ਜੇ। ਆ ਡਿੰਪੀ ਵਰਗੇ ਲੋਕਾਂ ਦੇ ਖਿਲਾਫ ਭਗਵੰਤ ਮਾਨ ਆਇਆ ਸੀ, ਅੱਜ ਹੁੱਬ ਕੇ ਉਹਨਾਂ ਦਾ ਪ੍ਰਚਾਰ ਕਰਦਾ ਫਿਰਦਾ। ਜਿਹੜੇ ਬੰਦੇ ਬਾਈ ਜੀ ਅੱਠ ਲੱਗ ਗਏ, ਚਾਰ ਤਾਂ ਇਕੱਲੇ ਗਿੱਦੜਬਾਹੇ ਦੇ ਹੋਣਗੇ, ਅੱਠ ਲੱਗ ਗਏ ਪੂਰੇ ਮਤਲਬ ਹਲਕੇ ਦੇ।
ਚਾਰ ਗੇੜੇ ਲਾ ਕੇ ਮਾਨਸਾ। ਹਾਂ ਹਾਂ
ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਰੈਲੀਆਂ ਕਰੀਆਂ। ਕਾਂਗਰਸ ਦੀ ਰੈਲੀ ਸੀ ਅੱਜ, ਮੈਨੂੰ ਲੱਗਦਾ ਚੰਨੀ ਨੇ ਆਉਣਾ ਹੋਣਾ ਇੱਥੇ। ਆ ਬੱਸਾਂ ਬਾਹਰ ਦੀਆਂ ਆਈ ਜਾਂਦੀਆਂ। ਇਹਨਾਂ ਕੋਲੇ ਪੰਜਾਬ ਦੇ ਲੋਕ ਨਹੀਂ ਹੈਗੇ, ਗਿੱਦੜਬਾਹੇ ਦੇ ਲੋਕ ਨਹੀਂ ਹੈਗੇ? ਸੋ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਆ ਬਾਈ ਇਹ ਸਿਰਫ।
ਕੀ ਕਹਿਣਾ ਚਾਹੋਗੇ, ਕੀ ਲੋਕਾਂ ਨੂੰ ਅਪੀਲ ਕਰੋਗੇ?
ਮੈਂ ਤਾਂ ਮੈਂ ਤਾਂ ਇਹ ਕਰੂੰਗਾ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਵੇਂ ਤੁਸੀਂ ਭਾਸ਼ਣ 'ਚ ਵੀ ਸੁਣਿਆ ਹੋਣਾ, ਮੈਂ ਇਹ ਗੱਲ ਕਹੀ ਆ ਵੀ ਫਤਵਾ ਲੋਕਾਂ ਦਾ ਸਿਰ ਮੱਥੇ ਆ, ਤੇਈ ਤਰੀਕ ਨੂੰ ਰਿਜ਼ਲਟ ਆਉਣੇ ਆ। ਚੌਵੀ ਨੂੰ ਸੁਖਰਾਜ ਦੇ ਹੱਕ 'ਚ ਫਤਵਾ ਹੋਊ ਤਾਂ ਵੀ ਲੋਕਾਂ 'ਚ ਖੜਾ ਮਿਲੂਗਾ। ਚੌਵੀ ਨੂੰ ਤਾਂ ਸਾਰੇ ਕਹਿਣਗੇ ਅਸੀਂ ਮਿਲਾਂਗੇ, ਪਰ ਜੇ ਮੇਰੇ ਹੱਕ 'ਚ ਨਾ ਵੀ ਫਤਵਾ ਹੋਊਗਾ, ਮੈਂ ਚੌਵੀ ਨੂੰ ਤੁਹਾਨੂੰ ਤਾਂ ਵੀ ਇੱਥੇ ਮਿਲੂੰਗਾ। ਧੰਨਵਾਦ।
ਸੰਗ ਲੱਗਦਾ ਅਸੀਂ ਇਸ ਗੱਲ ਤੋਂ ਤਾਂ ਪੀੜਤ ਹੋ ਗਏ ਹਾਂ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਸ ਬੇਅਦਬੀ ਦੇ ਉੱਤੇ ਇਹਨਾਂ ਸਰਕਾਰਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ। ਸੋ ਅੱਜ ਦਿੱਲੀ ਦੇ ਥੱਲੇ ਲੱਗ ਕੇ ਚੱਲਣ ਵਾਲੇ ਲੋਕ ਸਾਨੂੰ ਇਹ ਤੇ ਦੱਸਦੇ ਨੇ ਬਾਈ ਜੀ, ਜੇ ਅਸੀਂ ਆਹ ਨਹਿਰ ਵਾਲੀ ਰਾਜਨੀਤੀ ਕਰਨੀ ਹੋਵੇ ਤੁਹਾਡੇ ਵਾਲੀ, ਤਾਕਤਾਂ ਟੈਂਕਾਂ ਦੇ ਟੈਂਕ ਚਾੜਨ ਵਾਲੇ ਲੋਕ ਅੱਜ ਨਾਅਰੇ ਮਾਰੀ ਜਾਂਦੇ ਆ, ਕਮਾਲ ਆ ਯਾਰ। ਨਵੰਬਰ ਉੱਨੀ ਸੌ ਚੁਰਾਸੀ ਯਾਦ ਕਰ ਲਓ, ਤੁਹਾਡੇ ਧੀਆਂ ਪੁੱਤਾਂ ਦੇ ਗਲਾਂ ਤੇ ਟਾਇਰ ਪਾਏ ਸੀ ਉਹਨਾਂ ਨੇ, ਤੁਹਾਡੇ ਧੀਆਂ ਪੁੱਤਾਂ ਦੇ ਗਲਾਂ ਤੇ ਟਾਇਰ ਪਾ ਕੇ ਘਰਾਂ ਚ ਬੇਪੱਤੀ ਕੀਤੀ ਸੀ, ਤੁਹਾਡੇ ਧੀਆਂ ਭੈਣਾਂ ਨੂੰ ਨੰਗਾ ਕੀਤਾ ਸੀ। ਸੋ ਅੱਜ ਅਸੀਂ ਇਸ ਗੱਲ ਦੇ ਲਈ ਰੁੱਝੇ ਹੋਏ ਹਾਂ ਕਿ ਸਾਡੇ ਸਾਡੇ ਬੰਦੇ ਦੀ ਪਿੱਠ ਨਾ ਲੱਗ ਜੇ, ਸਾਡੇ ਪ੍ਰਧਾਨ ਦੀ ਪਿੱਠ ਨਾ ਲੱਗ ਜੇ। ਸੋ ਮੈਨੂੰ ਇਸ ਗੱਲ ਕਹਿੰਦਾ ਸ਼ਰਮ ਆਉਂਦੀ ਆ ਕਿ ਸਾਡੇ ਪੱਗਾਂ ਦੇ ਵਿੱਚ ਸਿਰ ਫਸਾਇਆ, ਗਾਤਰੇ ਪਾਇਆ ਤੇ ਅਸੀਂ ਕਹਿੰਦੇ ਆ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਦੇਣ ਹੈ। ਸੋ ਜਿਹੜੇ ਲੋਕਾਂ ਨੇ ਸਾਡਾ ਸਵਾਰਿਆ ਕੱਖ ਨਹੀਂ, ਅੱਜ ਬਦਲਾਖੋਰੀ ਦੀ ਰਾਜਨੀਤੀ ਤੋਂ ਉੱਤਰ ਆਏ ਲੋਕ ਅੱਜ ਬੰਦਾ ਇੱਕ ਜਿਤਾਉਣਾ ਤੇ ਵਾਅਦੇ ਕਰਦੇ ਸਰਕਾਰ ਚਲਾਉਣ ਦੇ। ਜਿਹੜੀ ਅੱਜ ਸਰਕਾਰ ਚੱਲੀ ਜਾਂਦੀ ਆ, ਬਾਨਵੇਂ ਲੋਕ ਤੁਹਾਡੇ ਪਹਿਲਾਂ ਐਮਐਲਏ ਬਣੇ ਹੋਏ ਆ, ਤੁਸੀਂ ਉਹਨਾਂ ਦੇ ਨਾਲ ਨਹੀਂ ਕੁਝ ਕਰ ਸਕੇ ਜਾਂ ਇੱਕ ਨਵਾਂ ਜੋੜ ਕੇ ਕੀ ਕਰ ਲਓਗੇ? ਸੋ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਆਪ ਪੰਜਾਬ ਦੇ ਲੋਕ ਸੂਝਵਾਨ ਨੇ, ਜਾਣਦੇ ਨੇ, ਅਸੀਂ ਜਾਣਦੇ ਹਾਂ ਕਿ ਸਾਡੇ ਨਾਲ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਧੱਕਾ ਕੀਤਾ ਤੇ ਅਜੇ ਤੱਕ ਵੀ ਕਰਦੇ ਆ ਰਹੇ ਆ। ਆਪਾਂ ਇਸ ਬਦਲਾਖੋਰੀ ਦੀ ਰਾਜਨੀਤੀ ਨੂੰ ਕੱਢੀਏ, ਪੰਜਾਬ ਦੇ ਵਿੱਚ ਵੱਖਰੀ ਰਾਜਨੀਤੀ ਦਾ ਜਨਮ ਹੋਵੇ, ਉਹਨਾਂ ਸੱਤਾਧਾਰੀ, ਉਹਨਾਂ ਰਵਾਇਤੀ ਲੋਕਾਂ ਨੂੰ ਇੱਕ ਪਾਸੇ ਕਰੀਏ, ਲਾਂਭੇ ਕਰੀਏ। ਜਿਹੜੇ ਸਾਡੇ ਗੁਰੂ ਦੇ ਨਹੀਂ ਹੋ ਸਕੇ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਦੇ ਨਹੀਂ ਹੋ ਹੋ ਸਕੇ, ਉਹ ਸਾਡੇ ਕਿੱਥੋਂ ਹੋ ਜਾਣਗੇ? ਅੱਜ ਕਿਸਾਨ ਪਿਛਲੇ ਵੀਹ ਦਿਨ ਤੋਂ, ਪੱਚੀ ਦਿਨ ਤੋਂ ਲਗਾਤਾਰ ਮੰਡੀਆਂ ਦੇ ਵਿੱਚ ਰੁਲ ਰਿਹਾ। ਨਾਕਾਮੀ ਕਿਹਨਾਂ ਲੋਕਾਂ ਦੀ ਆ? ਉਹਨਾਂ ਸਰਕਾਰਾਂ ਚਲਾਉਣ ਵਾਲੇ ਲੋਕਾਂ ਦੀ। ਤੇ ਜੇ ਉਹਨਾਂ ਨੂੰ ਸਵਾਲ ਕਰਦੇ ਆ, ਸਾਨੂੰ ਡਾਂਗਾਂ ਮਿਲਦੀਆਂ। ਜੇ ਉਹਨਾਂ ਨੂੰ ਸਵਾਲ ਕਰਦੇ ਆ, ਸਾਡੇ ਤੇ ਪਰਚੇ ਹੁੰਦੇ ਆ। ਸੋ ਮੈਂ ਹਲਕਾ ਗਿੱਦੜਬਾਹੇ ਦੇ ਲੋਕਾਂ ਨੂੰ, ਪਿੰਡ ਭਲੋਈਆਣੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੀ ਵੀਹ ਤਰੀਕ ਨੂੰ ਚਾਰ ਨੰਬਰ ਦਾ ਬਟਨ, ਚੋਣ ਨਿਸ਼ਾਨ ਬਾਲਟੀ ਦਬਾਓ। ਜਿਹੜੀਆਂ ਪਿਛਲੇ ਸੱਤਰ ਸਾਲ ਤੋਂ ਸਾਡੀਆਂ ਚੀਕਾਂ ਕਢਾਉਂਦੇ ਆਉਂਦੇ ਹੋ, ਸੋ ਤੁਸੀਂ ਦਸ ਵੀਹ ਸੈਕਿੰਡ ਦਾ ਸਮਾਂ ਹੁੰਦਾ, ਤੁਸੀਂ ਉਹ ਬਟਨ ਨੱਪ ਕੇ ਉਹਨਾਂ ਨੂੰ ਸਦਾ ਲਈ ਸੱਤਾ ਤੋਂ ਲਾਂਭੇ ਕਰ ਸਕਦੇ ਹੋ। ਮੈਂ ਅੱਜ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਵਾਅਦਾ ਕਰਦਾ ਤੁਹਾਡੇ ਨਾਲ, ਫਤਵਾ ਲੋਕਾਂ ਦਾ ਸਿਰ ਮੱਥੇ ਹੁੰਦਾ। ਇੱਥੇ ਤੇਈ ਤਰੀਕ ਨੂੰ ਰਿਜ਼ਲਟ ਆਉਣੇ ਆ ਤੇ ਚੌਵੀ ਨੂੰ ਤੁਹਾਨੂੰ ਇਹ ਦਿਸਣੇ ਨਹੀਂ। ਸੁਖਰਾਜ ਸਿੰਘ ਚੌਵੀ ਨੂੰ ਤੁਹਾਡੇ ਵਿੱਚ ਹੋਊਗਾ, ਫਤਵਾ ਜੋ ਮਰਜ਼ੀ ਹੋਵੇ। ਮੈਂ ਗੱਲ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ।